ਗੁਰੂ ਪਿਆਰੀ ਸਾਧ ਸੰਗਤ ਜੀ ਆਓ ਦਸ਼ਮੇਸ਼ ਫਤਾ ਜੀ ਦੀ ਵਰਖੀ ਹੋਈ ਫਤਿਹ ਦੀ ਸਾਂਝ ਕਰੀਏ ਗਜ ਵਜ ਕੇ ਆ ਕੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਆਪਾਂ ਤੁਹਾਡੇ ਨਾਲ ਮੂਲ ਮੰਤਰ ਦੀ ਸ਼ਕਤੀ ਦੀ ਗਲ ਸਾਂਝੀ ਕਰਨ ਜਾ ਰਹੇ ਹਾਂ ਇਸ ਕਰਕੇ ਆਪ ਜੀ ਇਸ ਵੀਡੀਓ ਨੂੰ ਅੰਤ ਤੱਕ ਜਰੂਰ ਵੇਖਣਾ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਅਤੇ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਵੇਗਾ ਕਿ ਜੇ ਅਸੀਂ ਸੱਚੇ ਪਾਤਸ਼ਾਹ ਜੀ ਨੂੰ ਸੱਚੇ ਮਨ ਦੇ ਨਾਲ ਤੇ ਆਉਂਦੇ ਹਾਂ ਤਾਂ ਵਾਹਿਗੁਰੂ ਜੀ ਕਿਵੇਂ ਸਾਡੇ ਵਾਂ ਫੜ ਕੇ ਸਾਡੇ ਸਾਰੇ ਕੰਮ ਸੁਵਾਰਦੇ ਹਨ ਵਾਈ ਗੁਰੂ ਜੀ ਅੱਪਾ ਅੱਜ ਤੁਹਾਨੂੰ ਦੱਸਾਂਗੇ ਕਿ ਮੂਲ ਮੰਤਰ ਦੀ ਸ਼ਕਤੀ ਕਿਵੇਂ ਵਰਤਦੀ ਹੈ ਵਾਈ ਗੁਰੂ ਜੀ ਇਹ ਕਿੱਥੇ-ਕਿੱਥੇ ਸਹਾਈ ਹੁੰਦੀ ਹੈ ਇਹ ਤਾਕਤ ਦੇ ਸਦਕਾ ਤੁਹਾਨੂੰ ਸਾਰੀਆਂ ਪਰੇਸ਼ਾਨੀਆਂ ਤੋਂ ਕਿਵੇਂ ਛੁਟਕਾਰਾ ਮਿਲਦਾ ਹੈ ਵਾਈ ਗੁਰੂ ਜੀ ਤਨ ਤਨ ਬਾਬਾ ਦੀਪ ਸਿੰਘ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਕਿਵੇਂ ਰਹਿੰਦਾ ਹੈ ਵਾਇਗ੍ਰੋ ਜੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਕਮੈਂਟ ਬਾਕਸ ਵਿੱਚ ਤਨਤਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ ਤਾਂ ਕਿ ਤਨਤਨ ਬਾਬਾ ਦੀਪ ਸਿੰਘ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਸਦਾ ਰਹੇ। ਅੱਛਾ ਆਪਾਂ ਆਪ ਜੀ ਨੂੰ ਦੱਸਾਂਗੇ ਕਿ ਮੂਲ ਮੰਤਰ ਦਾ ਜਾਪ ਕਰਨ ਨਾਲ ਮੂਲ ਮੰਤਰ ਦੀ ਕਰਾਮਾਤ ਕਿਵੇਂ ਵਰਤਦੀ ਹੈ। ਮੂਲ ਮੰਤਰ ਦਾ ਅਰਥ ਹੈ ਸਾਰੀਆਂ ਹੀ ਚੀਜ਼ਾਂ ਦਾ ਮੂਲ ਕਿ ਸਾਰੀਆਂ ਹੀ ਚੀਜ਼ਾਂ ਦਾ ਤੋੜ ਹੈ ਸਭ ਤੋਂ ਪਹਿਲਾਂ ਮੂਲ ਮੰਤਰ ਦਾ ਜਾਪ ਹੀ ਹੈ ਮੂਲ ਮੰਤਰ ਦਾ ਜਾਪ ਕਰਨ ਨਾਲ ਕਿਵੇਂ ਲੋਕ ਅਤੇ ਪਰਲੋਕ ਵਿੱਚ ਸਾਰੇ ਕੰਮ ਸਵਾਰੇ ਜਾਂਦੇ ਹਨ ਵਾਹਿਗੁਰੂ ਜੀ ਜਿਵੇਂ ਕਿ ਨਾਨਕ ਹੋਸੀ ਪੀ ਸੱਚ ਤੱਕ ਪੂਰਨ ਇਹ ਮੰਤਰ ਹੈ ਵਾਹਿਗੁਰੂ ਜੀ ਜਿਵੇਂ ਅਸੀਂ ਕਈ ਗੁਰਦੁਆਰਾ ਸਾਹਿਬ ਵਿੱਚ ਦਰਸ਼ਨ ਕਰਨ ਲਈ ਜਾਂਦੇ ਹਾਂ ਬਹੁਤ ਜਗ੍ਹਾ ਤੇ ਮੂਲ ਮੰਤਰ ਦਾ ਜਾਪ ਲਿਖਿਆ ਹੁੰਦਾ ਹੈ ਜਿਵੇਂ ਕਿ ਪੰਨਾ ਸਾਹਿਬ ਹੀ ਦੇਖ ਲੋ ਦਸਮ ਪਾਸ਼ਾ ਜੀ ਨੇ ਮੂਲ ਮੰਤਰ ਦਾ ਜਾਪ ਲਿਖਿਆ ਹੋਇਆ ਹੈ ਇਸ ਨਾਲ ਤੁਸੀਂ ਇਸ ਨਾਲ ਤੁਸੀਂ ਵਾਈਗੁਰੂ ਜੀ ਦੇ ਦਸਵੇਂ ਪਾਸ਼ਾ ਜੀ ਦੇ ਦਰਸ਼ਨ ਵੀ ਕਰ ਸਕਦੇ ਹੋ ਇੱਕ ਹੋਰ ਗੱਲ ਦਸਮ ਪਾਸ਼ਾ ਜੀ ਨੇ ਮੂਲ ਮੰਤਰ ਦਾ ਜਾਪ ਲੈ ਕੇ ਆਪਣੇ ਨੀਚੇ ਦਸਤਖਤ ਵੀ ਲਿਖੇ ਕੀਤੇ ਹੋਏ ਹਨ ਵਾਹਿਗੁਰੂ ਜੀ ਇਸ ਤਰ੍ਹਾਂ ਆਪਾਂ ਵਾਹਿਗੁਰੂ ਜੀ ਦੇ ਦਰਸ਼ਨ ਵੀ ਕਰ ਸਕਦੇ ਹਾਂ ਹੁਣ ਆਪਾਂ ਗੱਲ ਕਰਦੇ ਹਾਂ ਮੂਲ ਮੰਤਰ ਦੀ ਸ਼ਕਤੀ ਕਿਵੇਂ ਵਰਤਰੀ ਹੈ ਜਿਹੜੇ ਵਿਅਕਤੀ ਮੂਲ ਮੰਤਰ ਦਾ ਜਾਪ ਕਰਦੇ ਹਨ ਉਹਨਾਂ ਨੂੰ ਕੀ ਕੀ ਪ੍ਰਾਪਤ ਹੁੰਦਾ ਹੈ ਵਾਹਿਗੁਰੂ ਜੀ ਇਹ ਇੱਕ ਸੱਚੀ ਗੱਲ ਹੈ ਕਿ ਉਸ ਨੂੰ ਸਾਰੀਆਂ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਜਾਂਦੀਆਂ ਹਨ ਵਾਹਿਗੁਰੂ ਜੀ ਕਿਵੇਂ ਤੁਹਾਡੇ ਸਾਰੇ ਖਜ਼ਾਨੇ ਪਰ ਜਾਂਦੇ ਹਨ ਸਰੀਰ ਵਿੱਚ arogyata ਆ ਜਾਂਦੀ ਹੈ ਜੇ ਤੁਹਾਨੂੰ ਕੋਈ ਪੁਰਾਣੇ ਸਮੇ ਤੋਂ ਰੋਗ ਲੱਗਿਆ ਹੋਇਆ ਹੈ ਉਹ ਵੀ ਜੜ ਤੋਂ ਠੀਕ ਹੋ ਜਾਂਦਾ ਹੈ ਵਾਈ ਗੁਰੂ ਜੀ ਜੇ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੰਦੇ ਹੋ ਤਾਂ ਤੁਹਾਨੂੰ ਤਨ ਮਨ ਤਾਂ ਦੇ ਸਾਰੇ ਰੋਗ ਠੀਕ ਹੋ ਜਾਣਗੇ ਜਿਹੜਾ ਇਹ ਜਪਣ ਲੱਗ ਜਾਂਦਾ ਹੈ ਉਸ ਦੀ ਸੋਚ ਵੀ ਬਹੁਤ ਵਧੀਆ ਤਰੀਕੇ ਨਾਲ ਬਦਲ ਜਾਂਦੀ ਹੈ ਵਾਈ ਗੁਰੂ ਜੀ ਸਾਰੇ ਹੀ ਰੁਕੇ ਹੋਏ ਕੰਮ ਚੱਲ ਪੈਣਗੇ ਵਾਈ ਗੁਰੂ ਜੀ ਇਸ ਲਈ ਸਾਨੂੰ ਮੂਲ ਮੰਤਰ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ ਵਾਈ ਗੁਰੂ ਜੀ ਇਸ ਪਾਠ ਨੂੰ ਸਵਾ ਘੰਟਾ ਸਵੇਰੇ ਕਰ ਸਕਦੇ ਹੋ ਜਾਂ ਤੁਸੀਂ ਸਵਾ ਘੰਟਾ ਸ਼ਾਮ ਨੂੰ ਕਰ ਸਕਦੇ ਹੋ ਵਾਈ ਗੁਰੂ ਜੀ ਮੂਲ ਮੰਤਰ ਦਾ ਜਾਪ ਸਾਰਾ ਕੁਝ ਦੇ ਦਿੰਦਾ ਹੈ ਜੋ ਮਰਜੀ ਲੈ ਲਵੋ ਮੂਲ ਮੰਤਰ ਤੇ ਜਾਪ ਨਾਲ ਵਾਈ ਗੁਰੂ ਜੀ ਪਰਮਾਤਮਾ ਵੀ ਮਿਲ ਪੈਂਦਾ ਹੈ ਵਾਈ ਗੁਰੂ ਜੀ ਮੂਲ ਮੰਤਰ ਦੇ ਜਾਪ ਵਾਲੇ ਇਰਤ ਗਿਰਦ ਹਮੇਸ਼ਾ ਸ਼ਹੀਦਾ ਸਿੰਘਾਂ ਦਾ ਪਹਿਰਾ ਰਹਿੰਦਾ ਹੈ ਇਹ ਪੱਕੀ ਗੱਲ ਹੈ ਕਿ दैਵੀ ਸ਼ਕਤੀਆਂ ਵੀ ਉਹਨਾਂ ਦੇ ਅੰਗ ਸੰਗ ਰਹਿੰਦੀਆਂ ਹਨ ਚੰਗੀਆਂ ਰੋਹਾਂ ਨਾਲ ਰਹਿਣ ਲੱਗ ਪੈਂਦੀਆਂ ਹਨ ਵਾਈ ਗੁਰੂ ਜੀ ਜਿਵੇਂ ਅਸੀਂ ਜਿਵੇਂ ਬਹੁਤ ਬਹੁਤ ਮਨੁੱਖ ਚੰਗੇ ਮਾਰਗ ਤੇ ਆਪ ਚੱਲਣ ਲੱਗ ਜਾਂਦੇ ਹਨ ਵਾਇ ਗੁਰੂ ਜੀ ਮੂਲ ਮੰਤਰ ਦੀ ਤਾਕਤ ਹੀ ਇੰਨੀ ਹੈ ਕਿ ਇਸ ਵਿੱਚ ਪ੍ਰਮਾਤਮਾ ਨੇ ਊਰਜਾ ਆਪ ਭਰੀ ਹੋਈ ਹੈ ਸੱਚੇ ਪਾਤਸ਼ਾਹ ਜੀ ਦਾ ਇਹ ਪ੍ਰਕਾਸ਼ ਨਾਲ ਭਰਿਆ ਹੋਇਆ ਮੰਤਰ ਹੈ ਵਾਇ ਗੁਰੂ ਜੀ ਸੱਚੇ ਪਾਤਸ਼ਾਹ ਮਹਾਰਾਜ ਜੀ ਵਿਅੰਤ ਤਾਕਤਾਂ ਉੱਥੇ ਹਾਜ਼ਰ-ਨਾਜ਼ਰ ਰਹਿੰਦੀਆਂ ਹਨ ਜਿੱਥੇ ਮੂਲ ਮੰਤਰ ਦਾ ਜਾਪ ਚੱਲਦਾ ਹੈ ਵਾਇ ਗੁਰੂ ਜੀ ਕੁਝ ਸਮਾਂ ਪਾ ਕੇ ਇਹ ਆਪਣ ਸਿੱਧ ਹੋ ਜਾਂਦੀਆਂ ਹਨ ਜਿੱਥੇ ਇਹ ਸਿੱਧ ਹੋ ਜਾਂਦੀਆਂ ਹਨ ਵਾਹਿਗੁਰੂ ਜੀ ਫਿਰ ਉੱਥੇ ਆਪਣੇ ਆਪ ਕੰਮ ਸਹੀ ਹੋਣੇ ਸ਼ੁਰੂ ਹੋ ਜਾਂਦੇ ਹਨ ਇਹ ਆਪਣਾ ਕੰਮ ਸਹੀ ਕਰਨ ਦੇ ਸ਼ੁਰੂ ਕਰ ਦਿੰਦੀਆਂ ਹਨ ਤੁਹਾਨੂੰ ਪੂਰੇ ਹੀ ਬ੍ਰਹਮੰਡ ਵਿੱਚੋਂ ਉੱਪਰ ਲਿਆ ਦੇਣਗੀਆਂ ਵਾਹਿਗੁਰੂ ਜੀ ਇਹ ਲੰਬਾ ਸਮਾਂ ਅਭਿਆਸ ਕਰਨਾ ਚਾਹੀਦਾ ਹੈ ਤਾਨੂੰ ਸਾਰਾ ਹੀ ਕੁਝ ਦੇ ਦੇਵੇਗਾ ਵਾਹਿਗੁਰੂ ਜੀ ਮੂਲ ਮੰਤਰ ਦਾ ਇਹ ਪਾਠ ਜਰੂਰ ਕਰਨਾ ਚਾਹੀਦਾ ਹੈ ਤੁਹਾਨੂੰ ਇਹ ਜਾਣ ਕੇ ਵਿਸ਼ਵਾਸ ਤੇ ਨਹੀਂ ਹੋਵੇਗਾ ਪਰ ਜੇਕਰ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦੇਵੋਗੇ ਤਾਂ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਖੁਦ ਬਦਲਾ ਹੋਣੇ ਨਜ਼ਰ ਆ ਜਾਣਗੇ ਵਾਹਿਗੁਰੂ ਜੀ ਤੁਹਾਨੂੰ ਸਦੀਵੀ ਜੀਵਨ ਦੇ ਦੇਵੇਗਾ ਬਰਨ ਤੋਂ ਬਾਅਦ ਜਦੋਂ ਬੰਦਾ ਸਰੀਰ ਛੱਡ ਦਿੰਦਾ ਹੈ ਇਹ ਤੁਹਾਨੂੰ ਪਰਲੋਕ ਵਿੱਚ ਵੀ ਸਤਿਕਾਰ ਦੇਣ ਗਿਆ ਵਾਹਿਗੁਰੂ ਜੀ ਮੂਲ ਮੰਤਰ ਦਾ ਤੁਸੀਂ ਜਾਪ ਕਰਕੇ ਤੇ ਦੇਖੋ ਦੁਸ਼ਮਣ ਵੀ ਤੁਹਾਡੇ ਮਿੱਤਰ ਬਣ ਜਾਣਗੇ ਵਾਹਿਗੁਰੂ ਜੀ ਚੰਗੇ ਮਿੱਤਰ ਵੀ ਤੁਹਾਨੂੰ ਪੁੱਛਣਗੇ ਕਿ ਤੁਹਾਡੀ ਜ਼ਿੰਦਗੀ ਵਿੱਚ ਇੰਨਾ ਬਦਲਾਵ ਕਿਵੇਂ ਆ ਗਿਆ ਵਾਹਿਗੁਰੂ ਜੀ ਤੁਸੀਂ ਉਹਨਾਂ ਨੂੰ ਦੱਸ ਸਕਦੇ ਹੋ ਕਿ ਮੈਂ ਮੂਲ ਮੰਤਰ ਦਾ ਪਾਠ ਕਰਦਾ ਹਾਂ ਤੁਹਾਡੇ ਅੰਦਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਨਾਸ਼ ਹੋ ਜਾਵੇਗਾ ਜਿਸ ਨਾਲ ਤੁਹਾਨੂੰ ਹਰ ਇੱਕ ਮਨੁੱਖ ਵਿੱਚ ਰੱਬ ਹੀ ਦਿਖੇਗਾ ਵਾਹਿਗੁਰੂ ਜੀ ਤੁਹਾਡੇ ਕਿਸੇ ਨਾਲ ਵੀ ਕੋਈ ਵੈਰ ਨਹੀਂ ਰਹੇਗਾ ਵਾਹਿਗੁਰੂ ਜੀ ਫਿਰ ਤੁਸੀਂ ਦੱਸ ਸਕਦੇ ਹੋ ਕਿ ਮੂਲ ਮੰਤਰ ਦੀ ਸ਼ਕਤੀ ਕਿਵੇਂ ਵਰਤਦੀ ਹੈ ਵਾਹਿਗੁਰੂ ਜੀ ਮੂਲ ਮੰਤਰ ਦਾ ਜਾਪ ਕਰਨ ਦੇ ਨਾਲ ਨਾਲ ਤੁਸੀਂ ਸਰਵਤ ਦਾ ਭਲਾ ਵੀ ਮੰਗਣਾ ਹੈ ਵਾਹਿਗੁਰੂ ਜੀ ਸਭ ਨੂੰ ਚੰਗਾ ਕਹਿਣਾ ਹੈ ਜਿਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਵੀ ਖੁਦ ਫਰਕ ਪੈ ਜਾਵੇਗਾ ਵਾਹਿਗੁਰੂ ਜੀ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰਕੇ ਤੇ ਦੇਖੋ ਫਿਰ ਤੁਹਾਨੂੰ ਕਮੈਂਟ ਬਾਕਸ ਵਿੱਚ ਦੱਸਣਾ ਕਿ ਤੁਹਾਡੀ ਜ਼ਿੰਦਗੀ ਵਿੱਚ ਕੀ ਕੀ ਬਦਲਾਅ ਆਏ ਵਾਹਿਗੁਰੂ ਜੀ ਇੰਨੀ ਸੇਵਾ ਪ੍ਰਵਾਨ ਕਰਨਾ ਜੀ ਪ੍ਰਤੀ ਦਾ ਜਵਾਬ ਫਤਿਹ ਦੇਣਾ ਜੀ ਗਜਵਾਜ ਜੀ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ